ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਸਿਆਸੀ ਪਾਰਟੀ ਘੱਟ ਹੈ, ਇੱਕ ਸੋਚ ਹੈ, ਕੌਮ ਦੀ ਫੌਜ ਹੈ, ਕਿਸਾਨਾਂ ਦੀ ਫੌਜ ਹੈ ਤੇ ਅਕਾਲੀ ਪਾਰਟੀ ਵਿੱਚ ਸੰਘਰਸ਼ ਤੇ ਜ਼ੁਲਮ ਦੇ ਖਿਲਾਫ ਲੜਨਾ ਸਭ ਤੋਂ ਵੱਡਾ ਮਕਸਦ ਹੈ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਜੇ ਤੁਸੀਂ ਦੇਸ਼ ਦੀ ਆਜ਼ਾਦੀ ਦੀ ਲੜਾਈ ਵੀ ਦੇਖੋ, ਉਸ ਵਿੱਚ ਸਭ ਤੋਂ ਵੱਡਾ ਹਿੱਸਾ ਆਪਣੇ ਪਾਰਟੀ ਦੇ ਬਜ਼ੁਰਗਾਂ ਨੇ ਉਹਦੇ 'ਚ ਹਿੱਸਾ ਪਾਇਆ। ਆਜ਼ਾਦੀ ਦੇ ਬਾਅਦ ਵੀ ਜੇ ਪੰਜਾਬ ਨੂੰ ਕੋਈ ਮੁਸ਼ਕਲ ਆਈ, ਅਕਾਲੀ ਦਲ ਨੇ ਸੰਘਰਸ਼ ਕੀਤਾ। ਜੇ ਕਿਸਾਨੀ ਨੂੰ ਕੋਈ ਸਮੱਸਿਆ ਆਈ, ਅਕਾਲੀ ਦਲ ਨੇ ਸੰਘਰਸ਼ ਕੀਤਾ। ਖਾਲਸਾ ਪੰਥ ਦੀਆਂ ਲੜਾਈਆਂ ਅਕਾਲੀ ਦਲ ਨੇ ਲੜੀਆਂ। ਹੋਰ ਦੇਸ਼ ਦੀ ਕੋਈ ਪਾਰਟੀ ਨਹੀਂ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ, ਇਕੱਲੇ ਅਕਾਲੀ ਦਲ ਨੂੰ। ਮੈਂ ਜਦੋਂ ਜਾਂਦਾ, ਬਜ਼ੁਰਗਾਂ ਕੋਲੇ ਜਾਂਦਾ, ਨੌਜਵਾਨਾਂ ਕੋਲੇ ਜਾਂਦਾ, ਉਹ ਬੜੇ ਮਾਣ ਨਾਲ ਕਹਿੰਦੇ ਆ, ਅਸੀਂ ਤਿੰਨ ਪੀੜ੍ਹੀਆਂ ਦੇ ਅਕਾਲੀ ਹੈ, ਚਾਰ ਪੀੜ੍ਹੀਆਂ ਦੇ ਅਕਾਲੀ ਹੈ। ਮਾਣ ਉਹਨਾਂ ਨੂੰ ਅਕਾਲੀ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਆਪਣੀ ਜ਼ਿੰਦਗੀ ਦੇ ਸੱਤਰ ਸਾਲ ਉਹਨਾਂ ਨੇ ਅਕਾਲੀ ਦਲ ਦੀ ਵਿੱਚ ਸੇਵਾ ਕੀਤੀ। ਉਹ ਸੱਤਰ ਸਾਲਾਂ ਚੋਂ ਬਾਈ ਸਾਲ ਉਹ ਮੁੱਖ ਮੰਤਰੀ ਰਹੇ। ਮੁੱਖ ਮੰਤਰੀ ਐ ਨਹੀਂ ਬਣ ਗਏ, ਉਹਨਾਂ ਨੇ ਸਾਰਾ ਸਫ਼ਰ ਪੂਰਾ ਕੀਤਾ। ਪਿੰਡ ਬਾਦਲ ਦੇ ਸਰਪੰਚੀ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਲੜਨ ਤੋਂ ਬਾਅਦ, ਐਮਐਲਏ ਬਣਨ ਤੋਂ ਬਾਅਦ, ਐਮਪੀ ਬਣਨ ਤੋਂ ਬਾਅਦ, ਸੈਂਟਰ ਦਾ ਵਜ਼ੀਰ ਬਣਨ ਤੋਂ ਬਾਅਦ ਫਿਰ ਆ ਕੇ ਇੱਥੇ ਆਏ ਆ। ਲੀਡਰ ਇੱਕ ਦਿਨ ਚ ਨਹੀਂ ਬਣਦਾ, ਬੜੀ ਵਾਰ ਅੱਗ ਚੋਂ ਨਿਕਲਣਾ ਪੈਂਦਾ। ਇੱਥੇ ਆਪਾਂ ਇੱਕ ਬੰਦੇ ਨੂੰ, ਚੁਟਕਲੇ ਸੁਣਾਉਣ ਵਾਲੇ ਨੂੰ ਮਿੰਟਾਂ 'ਚ ਹੀ ਮੁੱਖ ਮੰਤਰੀ ਬਣਾਤਾ ਤੇ ਫਿਰ ਆਪਣਾ ਨੁਕਸਾਨ ਹੋਣਾ ਹੀ ਹੈ। ਜੇ ਗੱਡੀ ਨਵੀਂ ਲੈ ਕੇ ਆਓ ਤੇ ਇੱਕ ਜਵਾਕ ਨੂੰ ਫੜਾ ਦਿਓ ਜਿਹਨੂੰ ਕੋਈ ਪਤਾ ਹੀ ਨਹੀਂ, ਉਹਨੇ ਕੰਧ 'ਚ ਮਾਰਨੀ ਹੈ।
ਆ ਜਿਹੜੀ ਆਮ ਆਦਮੀ ਪਾਰਟੀ ਕਿੱਥੋਂ ਪੈਦਾ ਹੋਈ, ਕਿਸੇ ਨੂੰ ਨਹੀਂ ਪਤਾ। ਤੁਸੀਂ ਕਿਸੇ ਪਿੰਡ ਚਲੇ ਜਾਓ ਜਾਂ ਤੁਹਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਨਾਂ ਕੀ ਹੈ, ਕਹਿੰਦਾ ਸਾਨੂੰ ਨਹੀਂ ਪਤਾ। ਕਿਹਨੇ ਵੋਟ ਪਾਈ, ਸਾਨੂੰ ਨਹੀਂ ਪਤਾ। ਕਿਸੇ ਨੂੰ ਨਹੀਂ ਪਤਾ। ਮੇਰੇ ਕੋਲੇ, ਮੈਂ ਪਿੱਛੇ ਵੀ ਦੱਸਿਆ, ਇੱਕ ਆਮ ਆਦਮੀ ਪਾਰਟੀ ਤੋਂ ਸ਼ਾਮਲ ਹੋਇਆ ਅਕਾਲੀ ਦਲ ਚ ਇੱਕ ਬੰਦਾ, ਤੇ ਮੈਂ ਉਹਨੂੰ ਪੁੱਛਿਆ, ਯਾਰ ਆਮ ਆਦਮੀ ਪਾਰਟੀ ਕਿਉਂ ਛੱਡੀ? ਕਹਿੰਦੇ ਜੀ ਮੇਰੇ ਐਮਐਲਏ ਨੇ ਬੜੀ ਬੇਇੱਜ਼ਤੀ ਕੀਤੀ। ਮੈਂ ਕਿਹਾ ਕੀ ਬੇਇੱਜ਼ਤੀ ਕੀਤੀ? ਕਹਿੰਦਾ ਮੈਂ ਕੰਮ ਗਿਆ ਉਹਦੇ ਕੋਲੇ, ਉਹ ਕਹਿੰਦਾ ਮੇਰੇ ਕੋਲੇ ਟਾਈਮ ਹੈ ਨਹੀਂ। ਮੈਂ ਕਿਹਾ ਜੀ ਮੈਂ ਤੁਹਾਨੂੰ ਵੋਟਾਂ ਪਾਈਆਂ। ਉਹ ਕਹਿੰਦਾ ਤੂੰ ਕਿਹੜਾ ਵੋਟਾਂ ਪਾਈ, ਮੈਨੂੰ ਪਾਈਆਂ। ਤੇ ਮੈਂ ਕਿਹਾ ਕਿ ਤੂੰ ਵੋਟਾਂ ਤਾਂ ਮੈਂ ਐਮਐਲਏ ਬਣਿਆ। ਉਹ ਕਹਿੰਦੇ ਵੋਟਾਂ ਤਾਂ ਤੁਸੀਂ ਐਮਐਲਏ, ਕਹਿੰਦਾ ਵੋਟਾਂ ਤਾਂ ਤੁਸੀਂ ਝਾੜੂ ਨੂੰ ਪਾਈਆਂ, ਮੈਨੂੰ ਤਾਂ ਪਾਈਆਂ ਨਹੀਂ। ਕਹਿੰਦਾ ਉਹਨੇ ਦਰਵਾਜ਼ੇ ਝਾੜੂ ਰੱਖਿਆ ਆਪਣੇ ਘਰ ਦੇ ਦਰਵਾਜ਼ੇ ਸਾਹਮਣੇ, ਕਹਿੰਦਾ ਜਿਹੜਾ ਕੰਮ ਝਾੜੂ ਤੋਂ ਕਰਾ ਲਿਆ ਕਰੋ, ਤੁਸੀਂ ਕਿਹੜਾ ਐਮਐਲਏ ਦੇਖਿਆ, ਤੁਸੀਂ ਤਾਂ ਇਕੱਲਾ ਝਾੜੂ ਦੇਖਿਆ, ਜਿਹੜਾ ਆਉਂਦਾ ਝਾੜੂ ਝਾੜੂ ਝਾੜੂ। ਕਈ ਲੁਧਿਆਣੇ ਗਿਆ, ਦੂਜੇ ਸੂਬਿਆਂ 'ਚ ਗਿਆ, ਆਪਣੇ ਲੋਕਾਂ ਨੂੰ ਐਂ ਨਹੀਂ ਪਤਾ ਕਿ ਉਹਨਾਂ ਦਾ ਐਮਐਲਏ ਕੌਣ ਹੈ, ਕੱਲਾ ਝਾੜੂ। ਖਾਲਸਾ ਜੀ ਤੁਹਾਡਾ ਪੰਥਕ ਨਗਰ ਹੈ, ਆਪਾਂ ਅਰਦਾਸ ਕੀ ਕਰਦੇ ਹੁੰਦੇ ਆ? ਰਾਜ ਕਰੇਗਾ ਖਾਲਸਾ, ਤੇ ਰਾਜ ਖਾਲਸੇ ਨੇ ਕਿਹਨੂੰ ਦੇਤਾ? ਆਪਾਂ ਪਛਾਣੇ ਨਹੀਂ ਆਪਣੇ ਤੇ ਬਾਹਰਲੇ ਕਿਹੜੇ ਆ, ਤੇ ਹੁਣ ਆਪਾਂ ਪਛਤਾਈ ਜਾਂਦੇ ਆ। ਹੁਣ ਉਹ ਝਾੜੂ ਕਿੱਥੇ ਹੈ? ਬੀਬੀਆਂ ਬੈਠੀਆਂ ਵਿਚਾਰੀਆਂ, ਹਜ਼ਾਰ ਰੁਪਇਆ ਹਜ਼ਾਰ ਰੁਪਇਆ ਦੀ ਗਰੰਟੀ, ਹੁਣ ਕਿੱਧਰ ਗਿਆ ਹਜ਼ਾਰ ਰੁਪਇਆ? ਬੀਬੀ ਜੀ ਜੇ ਆਪਣੀ ਭੈਣ ਇੱਥੋਂ ਪਿੰਡ ਵਾਲੀ, ਮੈਂ ਤੁਹਾਨੂੰ ਸਹੀ ਦੱਸਾਂ, ਭਗਵੰਤ ਮਾਨ ਨੇ ਪੂਰੀ ਦੋ ਤਿੰਨ ਬੋਰੀਆਂ ਹਜ਼ਾਰ ਰੁਪਈਆਂ ਦੀ ਭਰ ਕੇ ਉਹਦੇ ਘਰੇ ਛੱਡ ਕੇ ਆਇਆ, ਜਾ ਕੇ ਸ਼ਾਮ ਨੂੰ ਲੈ ਲਓ। ਸਹੀ ਮੈਨੇ ਤੇ ਭਗਵੰਤ ਮਾਨ ਨੇ ਭੇਜੀ ਉੱਤੇ ਹਜ਼ਾਰ ਹਜ਼ਾਰ ਰੁਪਇਆ। ਸਾਰੀਆਂ ਬੀਬੀਆਂ ਜਾਓ, ਨਹੀਂ ਤਾਂ ਉਹਨੇ ਦੱਬ ਜਾਣਾ। ਸਾਰਿਆਂ ਨੂੰ ਭੇਜੇ ਫਿਰ ਹਜ਼ਾਰ ਰੁਪਇਆ, ਪੱਚੀ ਸੌ ਪੈਨਸ਼ਨ, ਮਤਲਬ ਛੰਡੀ ਗਏ, ਕਹਿੰਦਾ ਕੋਈ ਚੀਜ਼ ਛੱਡੀ ਨਹੀਂ। ਮੈਂ ਉਹ ਮੈਂ ਇੱਕ ਦਿਨ ਆਪਣੇ ਹਿਮਾਚਲ ਚ ਇਲੈਕਸ਼ਨ ਹੋ ਰਿਹਾ ਸੀ ਹੁਣੀ ਅਸੈਂਬਲੀ ਦਾ, ਤੇ ਮੈਂ ਮਨਾਲੀ ਗਿਆ, ਰਾਹ 'ਚ ਮੈਂ ਦੇਖਿਆ ਉਹ ਲਿਖਿਆ ਜੀ ਝਾੜੂ ਦਾ ਪੋਸਟਰ ਲੱਗਿਆ ਸੀ, ਉੱਤੇ ਹਿੰਦੀ 'ਚ ਲਿਖਿਆ ਸੀ, ਹਿਮਾਚਲ ਵਾਲੇ ਹਿੰਦੀ, ਹਰ ਔਰਤ ਕੋ ਦੇਂਗੇ ਹਜ਼ਾਰ ਰੁਪਿਆ। ਥੱਲੇ ਛੋਟੀ ਜੀ ਲਾਈਨ ਹੈ, ਮੈਂ ਗੱਡੀ ਆਪਣੇ ਡਰਾਈਵਰ ਨੂੰ ਰੋਕ ਰੋਕ ਮੈਂ ਪੜ੍ਹਨਾ ਚਾਹਣਾ ਕੀ ਲਿਖਿਆ ਥੱਲੇ, ਉਹ ਪੜ੍ਹੀ ਮਸਾ ਜਾਂਦੀ। ਮੈਂ ਨੇੜੇ ਜਾ ਕੇ ਦੇਖਿਆ ਛੋਟਾ ਜਿਹਾ ਥੱਲੇ ਲਿਖਿਆ ਸੀ ਅਗਰ ਸੈਂਟਰ ਸਰਕਾਰ ਹਮੇਂ ਪੈਸਾ ਦੇ ਤੋ, ਥੱਲੇ ਕੋਈ ਪੜ੍ਹ ਹੀ ਨਹੀਂ ਸਕਦਾ, ਉੱਤੇ ਲਿਖਤਾ ਐਡੇ ਗੱਪੀ। ਤੇ ਮੈਂ ਹੈਰਾਨ ਆ ਆਪਣੇ ਪੰਜਾਬ ਦੇ ਲੋਕਾਂ ਦੇ। ਮੈਨੂੰ ਪਿਛਲੀ ਵਾਰ ਵੀ ਕਹਿੰਦੇ ਸੀ ਐਕਸ ਇਲੈਕਸ਼ਨ ਐਤਕੀਂ ਤਾਂ ਬੀਬੀ ਹਾਰੂਗੀ, ਫਿਰ ਤੋਂ ਆ ਗਏ। ਹੁਣ ਭਗਵੰਤ ਮਾਨ ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਉਹਨੂੰ ਕੋਈ ਬੁਲਾਉਂਦਾ ਹੀ ਨਹੀਂ। ਮੈਂ ਹੁਣੇ ਯੂਪੀ ਗਿਆ ਸੀ, ਯੂਪੀ ਗਿਆ, ਯੂਪੀ ਚੀਫ ਮਿਨਿਸਟਰ ਨੂੰ ਮਿਲਣ ਗਿਆ, ਕਿਉਂਕਿ ਆਪਣੇ ਕਿਸਾਨਾਂ ਦੀ ਜ਼ਮੀਨਾਂ ਪੰਜਾਬ ਦੇ ਯੂਪੀ 'ਚ ਹੈ। ਉਹ ਬੀਜੇਪੀ ਸਰਕਾਰ ਉਹ ਜ਼ਮੀਨਾਂ ਨੂੰ ਵਾਪਸ ਲੈਣ ਲੱਗੀ ਸੀ। ਮੇਰੇ ਕੋਲੇ ਟੈਲੀਫੋਨ ਕੀਤਾ ਤੇ ਮੈਂ ਯੂਪੀ ਚੀਫ ਮਿਨਿਸਟਰ ਮਿਲਣ ਗਿਆ ਕਿ ਤੁਸੀਂ ਇਹ ਧੱਕਾ ਨਾ ਕਰੋ। ਮੈਂ ਮੀਟਿੰਗ ਕਰਨ ਤੋਂ ਬਾਹਰ ਨਿਕਲਿਆ ਤੇ ਲੁਧਿਆਣੇ ਦੇ ਸਾਰੇ ਇੰਡਸਟਰੀਲਿਸਟ ਉੱਥੇ ਬੈਠੇ, ਕਾਰਖਾਨੇ ਵਾਲੇ। ਮੈਂ ਕਿਹਾ ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਅਸੀਂ ਇੱਥੇ ਯੂਪੀ 'ਚ ਫੈਕਟਰੀਆਂ ਲਾਉਣ ਆਏ ਹਾਂ। ਮੈਂ ਕਿਹਾ ਪੰਜਾਬ ਛੱਡ ਕੇ? ਉਹ ਕਹਿੰਦੇ ਹਾਂ। ਮੈਂ ਕਿਹਾ ਕਿਉਂ? ਕਹਿੰਦੇ ਇੱਥੇ ਤਾਂ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰੋਜ਼ ਸਾਤੋਂ ਫਿਰੌਤੀਆਂ ਲੈਂਦੇ ਐ, ਘਰੋਂ ਬਾਹਰ ਨਿਕਲ ਨਹੀਂ ਸਕਦੇ, ਲੁੱਟ ਲੈਂਦੇ ਐ, ਅਸੀਂ ਇਹ ਜਿਹੀ ਜਗ੍ਹਾ ਤੇ ਕੰਮ ਨਹੀਂ ਕਰ ਸਕਦੇ। ਆਹ ਹਾਲਾਤ ਬਣਾਤੀ। ਸਿੱਧੂ ਮੂਸੇਵਾਲੇ ਜੀ ਗੈਂਗਸਟਰ ਨੇ ਮਾਰਿਆ। ਐ ਕੋਈ ਸਰਕਾਰ ਚੱਲਦੀ ਹੈ? ਇੱਕ ਇੱਥੇ ਕੋਈ ਪੁਲਿਸ ਵਾਲਾ ਹੈ? ਤੂੰ ਤਾਂ ਐਸਆਈ ਹੈ, ਆ ਜਾ, ਆ ਜਾ ਅੱਗੇ ਥੋੜੇ। ਆ ਐਸਆਈ ਹੈ ਤੁਹਾਡੇ ਇੱਥੇ। ਤੁਸੀਂ ਚੈੱਕ ਕਰਦੇ ਨਾ ਸ਼ਰਾਬ ਪੀਂਦੇ ਕੋਈ ਰਾਹ ਹੈ, ਕੀ ਕਰਦੇ ਉਹਨਾਂ ਨੂੰ? ਹੈ ਕੀ ਕਰਦੇ ਨੇ? ਫੜ ਕੇ ਅੰਦਰ ਕਰ ਦਿੰਦੇ ਹੋ। ਆਹ ਪੁਲਿਸ ਵਾਲਾ ਹੈ, ਕਹਿੰਦਾ ਸ਼ਰਾਬ ਪੀ ਕੇ ਕੋਈ ਗੱਡੀ ਚਲਾਉਂਦਾ ਉਹਨੂੰ ਫੜ ਕੇ ਅੰਦਰ ਕਰ ਦਿੰਦੇ ਆ। ਹੈ ਤੁਹਾਡਾ ਮੁੱਖ ਮੰਤਰੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ, ਤੁਸੀਂ ਅੰਦਰ ਨਹੀਂ ਕਰਦੇ। ਤੁਸੀਂ ਤੁਸੀਂ ਪਰਸੋਂ ਦੇਖਿਆ ਉਹ ਬਠਿੰਡੇ ਕੀ ਹੋਇਆ? ਜਿਹਨੇ ਦੇਖੀ ਵੀਡੀਓ ਹੱਥ ਖੜੇ ਕਰਿਓ। ਆ ਹੋਰ ਵੀ ਦਿਖਾ ਦਿਓ ਸਾਰਿਆਂ ਨੂੰ। ਯਾਰ ਉਹ ਮੁੱਖ ਮੰਤਰੀ ਸ਼ਾਮ ਨੂੰ ਬਠਿੰਡੇ ਦੀ ਰੋਡ ਸ਼ੋਅ ਸੀ, ਲੇਟ ਹੋ ਗਿਆ। ਪੰਜ ਵਜੇ ਤੋਂ ਬਾਅਦ ਕੋਈ ਮਰਜ਼ੀ ਹੋਏ ਤਾਂ ਉਹਨੇ ਦਾਰੂ ਪੀ ਲੈਣੀ ਹੈ। ਉਹਨੇ ਜ਼ਿਆਦੀ ਪੀ ਲਈ। ਉਹ ਜੋ ਜ਼ਿਆਦੀ ਪੀ ਲਈ ਉਹਨੇ ਗੱਡੀ ਦੇ ਉੱਤੇ ਚੜ੍ਹ ਗਿਆ, ਉੱਤੇ ਜਾ ਕੇ ਬੋਨਟ ਤੇ ਚੜ੍ਹ ਗਿਆ, ਨੱਚਣ ਲੱਗ ਗਿਆ। ਫਿਰ ਉਹਨੂੰ ਪਤਾ ਨਹੀਂ ਕੀ ਹੋਇਆ, ਉਹਨੇ ਬੋਤਲ ਪਾਣੀ ਦੀ ਮਿਲਾਈ ਪੀ ਕੇ ਫਿਰ ਆਪਣੇ ਸਿਰ 'ਚ ਡੋਲ੍ਹ ਲਈ, ਸਾਰੀ ਬੋਤਲ ਪਾਣੀ ਦੀ ਸਿਰ 'ਚ ਡੋਲ੍ਹ ਲਈ। ਐ ਜੇ ਬੰਦੇ ਨੂੰ ਘਰੇ ਬੁਲਾਉਂਗੇ ਤੁਸੀਂ? ਦੇਖੋ ਐ ਜਿਹਾ ਮੁੱਖ ਮੰਤਰੀ ਹੈ ਜਿਹਨੂੰ ਕੋਈ ਘਰੇ ਨਹੀਂ ਬੁਲਾਉਂਦਾ। ਕਿੱਥੇ ਵੱਡੇ ਬਾਦਲ ਸਾਹਿਬ, ਕਿੱਥੇ ਆ?
ਵੱਡੇ ਬਾਦਲ ਸਾਹਿਬ ਬਾਈ ਸਾਲ ਪੰਜ ਵਾਰ ਮੁੱਖ ਮੰਤਰੀ ਬਣੇ ਐ। ਕਿਉਂ ਬਣੇ ਐ? ਕਿ ਤੁਹਾਡਾ ਦਿਲ ਜਿੱਤਿਆ ਹੈ, ਤੁਹਾਨੂੰ ਉਹਨਾਂ ਤੇ ਵਿਸ਼ਵਾਸ ਹੈ, ਪੰਜਾਬੀਆਂ ਨੂੰ, ਖਾਲਸਾ ਪੰਥ ਨੂੰ ਵਿਸ਼ਵਾਸ। ਮੈਨੂੰ ਲੱਗਦਾ ਤੁਹਾਡੇ ਘਰਾਂ 'ਚ ਜਾ ਕੇ ਦੇਖੋ, ਬਹੁਤ ਲੋਕਾਂ ਦੇ ਘਰਾਂ 'ਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਉਹਨਾਂ ਦੇ ਘਰੇ ਆਏ ਹੋਣੇ ਆ। ਕਿੰਨੇ ਕੁ ਆਏ? ਕਿ ਹੱਥ ਖੜੇ ਹੈ ਕਿਸੇ ਕੋਲੇ ਜਿਨ੍ਹਾਂ ਦੇ ਘਰੇ ਬਾਦਲ ਸਾਹਿਬ ਆਏ ਆ ਤੇ ਫੋਟੋਆਂ ਹੈ? ਤੁਹਾਡੇ ਬਜ਼ੁਰਗਾਂ ਨਾਲ ਕੋਈ ਜੇਲ੍ਹ ਦੀ ਫੋਟੋਆਂ ਜਾਂ ਕਿਤੇ, ਕੋਈ ਪੰਜਾਬ ਦਾ ਪਿੰਡ ਨਹੀਂ ਜਿੱਥੇ ਬਾਪੂ ਬਾਦਲ ਆਪ ਨਾ ਗਏ ਹੋਣ ਘਰੇ। ਤੁਹਾਡੇ ਨਾਲ ਵਿੱਚ ਬਹਿੰਦੇ ਸੀ, ਮੁੱਖ ਮੰਤਰੀ ਹੋ ਕੇ ਵਿੱਚ ਬਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਜੋ ਜੋ ਤੁਸੀਂ ਕਹਿੰਦੇ ਸੀ, ਜੋ ਜੋ ਤੁਸੀਂ ਆਉਂਦੇ, ਵੀਹ ਵੀਹ ਲੱਖ ਚਾਹੀਦਾ, ਤੀਹ ਲੱਖ ਦੂੜਾ ਦੇ ਕੇ ਜਾਂਦੇ ਸੀ ਕਿ ਨਹੀਂ ਜਾਂਦੇ ਸੀ? ਹੁਣ ਜੈਲਦਾਰ ਸਾਹਿਬ ਕਿੱਥੇ ਹੋ? ਇਹਨਾਂ ਨੇ ਦੇਖੋ ਲਿਸਟ ਗਿਣਾਈ, ਹਲੇ ਤਾਂ ਕਈ ਚੀਜ਼ ਰਹਿ ਗਈ ਹੋਣੀ ਹੈ, ਰਹਿ ਗਈਆਂ। ਅੱਛਾ, ਇੱਕ ਤੁਸੀਂ ਘਰੇ ਚਲੇ ਜਾਓ, ਇੱਕ ਪਾਸੇ ਕਾਂਗਰਸ ਤੇ ਝਾੜੂ ਵਾਲੇ ਲਿਖ ਲਿਓ, ਸੋਚੋ ਇੱਕ ਵੀ ਚੀਜ਼ ਕਾਂਗਰਸ ਦੀ ਹੋਏ, ਇੱਕ ਵੀ। ਮੈਂ ਪੰਜਾਬ ਦੀ ਅਸੈਂਬਲੀ 'ਚ ਉਦੋਂ ਚੰਨੀ ਲੀਡਰ ਆਫ ਆਪੋਜੀਸ਼ਨ ਸੀ, ਮੈਂ ਉਹਨੂੰ ਸਵਾਲ ਪੁੱਛਿਆ, ਮੈਂ ਕਿਹਾ ਯਾਰ ਦਸ ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਿਹਾ, ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀਆਂ ਪੂਰੇ ਪੰਜਾਬ 'ਚ ਬਣਾਈਆਂ। ਇੱਕ ਦੂਜੇ ਨਾਲ ਲਾਲ ਸਿੰਘ ਨਾਲ ਬੀਬੀ ਭੱਠਲ ਇੱਕ ਦੂਜੇ ਨੂੰ ਪੁੱਛਦਾ ਕੀ ਬਣਾਇਆ, ਉਹ ਕਹਿੰਦਾ ਕੀ ਬਣਾਇਆ, ਉਹ ਇੱਕ ਦੂਜੇ ਨੂੰ ਪੁੱਛਣ ਨੂੰ ਪਤਾ ਹੀ ਨਹੀਂ ਕੀ ਬਣਾਇਆ। ਫਿਰ ਮੈਂ ਕਿਹਾ ਯਾਰ ਚਲੋ ਪੰਜ ਛੱਡੋ, ਚਾਰ ਦੱਸ ਦਿਓ। ਫਿਰ ਪੁੱਛਣ ਲੱਗੇ ਇੱਕ ਦੂਜੇ ਨੂੰ, ਯਾਰ ਚਾਰ ਤਾਂ ਦੱਸ, ਉਹ ਕਹਿੰਦੇ ਨਹੀਂ ਤਿੰਨ। ਮੈਂ ਕਿਹਾ ਅਖੀਰ ਚ ਅੱਕ ਕੇ ਮੈਂ ਕਿਹਾ ਯਾਰ ਇੱਕ ਤਾਂ ਦੱਸ ਦਿਓ। ਤੁਸੀਂ ਦੇਖੋ ਬੀਬੀ ਭੱਠਲ ਸੀ ਉੱਥੇ, ਲਾਲ ਸਿੰਘ ਸੀ ਉੱਥੇ, ਇਹਨਾਂ ਦੇ ਤਿੰਨ ਚਾਰ ਹੋਰ ਮੰਤਰੀ, ਸੁੱਖੀ ਰੰਧਾਵਾ ਸੀ। ਆ ਫਿਰ ਤੋਂ ਖੜਾ ਹੋ ਕੇ ਕਹਿਣ ਲੱਗਿਆ ਚੰਨੀ, ਕੀ ਕਿਹਾ ਤੁਹਾਨੂੰ ਪਤਾ ਕੀ ਕਿਹਾ? ਕੀ ਕਿਹਾ? ਪੈਚ ਵਰਕ ਕਰਾਇਆ। ਤੇ ਜਿਹੜੇ ਪੈਚ ਵਰਕ ਕਰਾਂ ਦੀ ਪਾਰਟੀ ਨੂੰ ਤਾਂ ਤਿੰਨ ਵਾਰ ਮੁੱਖ ਮੰਤਰੀ ਬਣਾਦਾ ਤੁਸੀਂ। ਫਿਰ ਨੁਕਸਾਨ ਤਾਂ ਆਪਾਂ ਆਪਣੇ ਕੀਤਾ ਨਾ। ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਤੀਹ ਸਾਲ ਹੋ ਗਏ ਲਗਾਤਾਰ ਮੋਦੀ ਨੂੰ ਬਣਾਉਂਦੇ ਉੱਥੇ, ਉਹ ਵੋਟ ਹੋਰ ਕਿਸੇ ਨੂੰ ਪਾਉਂਦੇ ਹੀ ਨਹੀਂ। ਕਹਿੰਦਾ ਮੋਦੀ ਸਾਡਾ ਸਾਰਾ ਕੁਝ ਸ਼ੋਅ ਦਿੰਦਾ, ਅਸੀਂ ਤਜਰਬਾ ਕਰਨਾ ਹੀ ਨਹੀਂ। ਆਪਣੇ ਮਿੰਟ 'ਚ ਤਜਰਬਾ, ਕੋਈ ਮਰਜ਼ੀ ਆ ਕੇ ਸਹੁੰ ਖਾ ਲੇ ਤੇ ਚਲੋ ਜੀ ਇਹਨੂੰ ਦੇ ਦਿਓ ਪੰਜ ਸਾਲ। ਝਾੜੂ ਵਾਲੇ ਹਾਂ ਦੇ ਦਿਓ ਪੰਜ ਸਾਲ। ਹੁਣ ਤਾਂ ਨਹੀਂ ਕਰਨਾ ਕਿ ਹੁਣ ਵੀ ਕਰਨਾ ਹੈ? ਜੇ ਕਰਨਾ ਮੈਨੂੰ ਦੱਸ ਦਿਓ, ਮੈਂ ਘਰੇ ਪੰਜ ਸਾਲ ਆਰਾਮ ਕਰ ਲਾਂ ਕਿਤੇ। ਹੈਂ, ਤਜਰਬਾ ਨਾ ਕਰਿਓ, ਕਿਉਂਕਿ ਮੈਨੂੰ ਪਤਾ ਨਵਜੋਤ ਸਿੱਧੂ ਵੀ ਆਉਣ ਲੱਗਿਆ ਕਹਿਣ ਵਾਸਤੇ ਕਿ ਪੰਜ ਸਾਲ ਮੈਨੂੰ ਵੀ ਦਿਓ, ਜੇ ਤੁਸੀਂ ਝਾੜੂ ਦਿੱਤਾ ਮੇਰਾ ਵੀ ਹੱਕ ਹੈ। ਹੁਣ ਤਾਂ ਜਿਹੜੇ ਜਿੰਨੇ ਠੱਗ ਹੈ ਉਹ ਸੋਚਦੇ ਆ ਪੰਜਾਬ ਸਾਡਾ ਹੱਕ ਹੈ ਪੰਜ ਸਾਲ ਠੱਗੀ ਮਾਰਨ ਦਾ। ਜਿਹਨੇ ਜਿਹਨੇ ਨਹੀਂ ਮਾਰੀ ਠੱਗੀ ਹੋਊਗਾ ਮੈਨੂੰ ਤਾਂ ਮਾਰ, ਇਹਨੂੰ ਮਾਰ ਮਰਵਾਤੀ ਠੱਗੀ ਤੇ ਸਾਨੂੰ ਕਿਉਂ ਨਹੀਂ ਮਰਵਾਈ ਠੱਗੀ? ਅਕਾਲੀ ਦਲ ਨਾ ਠੱਗੀ ਮਾਰਨ ਵਾਲਾ, ਨਾ ਝੂਠ ਬੋਲਣ ਵਾਲਾ, ਨਾ ਲਾਰੇ ਲਾਉਣ ਵਾਲਾ, ਆ ਤੁਹਾਡੀ ਪਾਰਟੀ ਹੈ। ਕੱਲਿਆਂ ਨਹੀਂ, ਜਿਹੜੀਆਂ ਦੂਜੀਆਂ ਚੀਜ਼ਾਂ ਗਿਣਾਈਆਂ ਹਰ ਪਿੰਡ ਦੀ ਕਹਾਣੀ ਹੈ, ਹਰ ਜ਼ਿਲ੍ਹੇ ਦੀ ਕਹਾਣੀ ਹੈ। ਤੁਸੀਂ ਆਪਣੇ ਇਸ ਪਿੰਡ ਤੋਂ ਇੱਕ ਪਾਸੇ ਗੱਡੀ ਸਟਾਰਟ ਕਰਕੇ ਦਰਬਾਰ ਸਾਹਿਬ ਚੱਲ ਪੋ ਜਾਂ ਚੰਡੀਗੜ੍ਹ ਚੱਲ ਪੋ, ਚਾਰੋਂ ਤਰਫ ਕੋਈ ਵੀ ਚੀਜ਼ ਦੇਖੋਗੇ ਬਣਾਈ ਹੋਊਗੀ ਅਕਾਲੀ ਦਲ ਨੇ। ਭਾਵੇਂ ਚਾਰ ਛੇ ਲੇਨੀਆਂ ਸੜਕਾਂ ਹੋਣ, ਭਾਵੇਂ ਪੁਲ ਹੋਣ, ਭਾਵੇਂ ਥਰਮਲ ਪਲਾਂਟ ਹੋਣ, ਭਾਵੇਂ ਫੈਕਟਰੀਆਂ ਹੋਣ, ਭਾਵੇਂ ਰਿਫਾਈਨਰੀ ਹੋਏ, ਭਾਵੇਂ ਗਲੀਆਂ ਨਾਲੀਆਂ ਹੋਣ, ਭਾਵੇਂ ਟਿਊਬਵੈੱਲ ਚੱਲਦੇ ਦੇਖੋਗੇ ਉਹ ਹੋਣ, ਮੰਡੀਆਂ ਹੋਣ, ਜੋ ਜੋ ਦੇਖੋਗੇ ਕੱਲੀ ਇੱਕ ਪਾਰਟੀ ਨੇ ਤੇ ਇੱਕ ਲੀਡਰ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਨਾ ਅਸੀਂ ਝੂਠ ਬੋਲਿਆ, ਨਾ ਲਾਰੇ ਲਾਏ ਹੈ, ਜੋ ਕਿਹਾ ਕਰਕੇ ਦਿਖਾਇਆ, ਜ਼ਬਾਨ ਦੇ ਪੱਕੇ ਹੈ। ਇਸ ਕਰਕੇ ਆਪਣੇ ਆਪਣੇ ਹੀ ਹੈ। ਪਿਛਲੀ ਵਾਰ ਤਾਂ ਤੁਸੀਂ ਐਵੇਂ ਹੀ ਨਾਰਾਜ਼ ਹੋ ਗਏ ਸਾਡੇ ਨਾਲ, ਐ ਪਤਾ ਤਾਂ ਕੀਤਾ ਹੀ ਨਹੀਂ। ਹੁਣ ਦੋ ਆ ਦਾਦੂਵਾਲ ਵਰਗੇ, ਮੰਡ ਵਰਗੇ ਬਿਆਨ ਦੇਣ ਲੱਗੇ ਜੀ ਬੇਅਦਬੀ ਅਕਾਲੀ ਦਲ ਨੇ ਕਿਹਾ। ਝਾੜੂ ਵਾਲੇ ਨੇ ਗੇਮ ਸ਼ੁਰੂ ਕੀਤੀ ਸੀ, ਝਾੜੂ ਵਾਲੇ ਨੇ। ਉਹਨੇ ਦੇਖਿਆ ਕਿ ਅਕਾਲੀ ਦਲ ਦਾ ਤੀਜੀ ਵਾਰ ਵੀ ਆ ਜਾਊਗਾ ਲਗਾਤਾਰ, ਇਕੱਠੇ ਹੋ ਗਏ ਸਾਰੇ, ਕਹਿੰਦੇ ਪਲਾਨ ਕਰ ਝੂਠ ਬੋਲੀ ਚਲੋ, ਬੋਲੀ ਗਏ ਬੋਲੀ ਗਏ। ਹੁਣ ਬੇਅਦਬੀ ਬਾਦਲ ਪਰਿਵਾਰ ਕਰਾਊਗਾ, ਅਕਾਲੀ ਦਲ ਕਰਾਊਗਾ? ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ। ਸਾਡੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਮੱਥਾ ਟੇਕ ਕੇ ਅਰਦਾਸ ਕਰਕੇ ਰੋਜ਼ ਨਿਕਲੀਦਾ। ਤੇ ਭਗਵੰਤ ਮਾਨ ਦੇ ਘਰੇ ਦੇਖੋ ਕੋਈ ਹੈ? ਉੱਥੇ ਇਕੱਲੀ ਦਾਰੂ ਦੀ ਬੋਤਲਾਂ ਦੇਖਣੀਆਂ। ਉਹਨੂੰ ਆਪਾਂ ਚੰਗਾ ਸਮਝ ਲਿਆ ਤੇ ਵੱਡੇ ਬਾਦਲ ਸਾਹਿਬ ਵਰਗੇ ਇਨਸਾਨ ਨੂੰ ਆਪਾਂ ਸੋਚਿਆ ਕਿ ਬੇਅਦਬੀ ਕਰਨਾ, ਬੇਅਦਬੀ ਕਰਨਾ ਦਾ ਤਖਤ ਸਾਹਿਬ ਤੇ ਦਾਰੂ ਪੀ ਕੇ ਚੜਿਆ। ਤੇ ਹੁਣ ਬੇਅਦਬੀਆਂ ਹੋ ਰਹੀਆਂ ਦੇ ਰਾਹ 'ਚ। ਹੁਣੀ ਆਪਣੇ ਸੁਲਤਾਨਪੁਰ ਲੋਧੀ ਪੁਲਿਸ ਭੇਜਤੀ ਅੰਦਰ, ਕੋਈ ਨਹੀਂ ਬੋਲਿਆ। ਉਹ ਕਿਤੇ ਜਿਹੜੇ ਉਦੋਂ ਦੇ ਬਾਬੇ ਬਣੇ ਸੀ ਚੋਲੇ ਪਾ ਕੇ, ਉਹ ਵੀ ਨਹੀਂ ਬੋਲਦੇ, ਕਿਉਂਕਿ ਸਾਰੇ ਆ ਸੈਂਟਰ ਏਜੰਸੀਆਂ ਦੇ ਬੰਦੇ ਆ। ਉਹਨਾਂ ਨੂੰ ਪਤਾ ਹੈ ਸੈਂਟਰ ਏਜੰਸੀਆਂ ਨੂੰ ਕਿ ਖਾਲਸਾ ਪੰਥ ਦੀ ਫੌਜ ਅਕਾਲੀ ਦਲ ਹੈ, ਤੇ ਖਾਲਸਾ ਪੰਥ ਨੂੰ ਕਮਜ਼ੋਰ ਕਰਨਾ ਤੇ ਫੌਜ ਕਮਜ਼ੋਰ ਕਰ ਦਿਓ, ਤੇ ਉਹ ਸਫਲ ਹੋ ਗਏ। ਤੇ ਉਹਦੇ ਬਾਅਦ ਕੀ ਹੋਇਆ? ਹੁਣ ਤੁਹਾਡੀ ਕਮਜ਼ੋਰੀ ਦੇਖ ਕੇ ਆ ਤੁਹਾਡੇ ਦੇਖੋ ਬਾਰਡਰਾਂ ਤੇ ਤੁਹਾਨੂੰ ਟੱਪਣ ਦਿੱਤਾ ਇੱਧਰਲੇ ਪਾਸੇ ਕਿਸਾਨਾਂ ਨੂੰ, ਕਿਉਂਕਿ ਭਗਵੰਤ ਮਾਨ ਤੇ ਅਮਿਤ ਸ਼ਾਹ ਇਕੱਠੇ ਹੋ ਗਏ।
ਜੇ ਅਕਾਲੀ ਦਲ ਦੀ ਸਰਕਾਰ ਹੁੰਦੀ, ਹਰਿਆਣੇ ਦੇ ਚੀਫ ਮਿਨਿਸਟਰ ਦੀ ਹਿੰਮਤ ਨਹੀਂ ਹੋਣੀ ਸੀ ਕਿ ਪੰਜਾਬ ਦੀ ਧਰਤੀ ਤੇ ਬੰਬ ਸਿੱਟ ਦੇਣ ਜਾਂ ਗਲੇ ਆਪਣੇ ਗੋਲੇ ਅਥਰੂ ਗੈਸ ਵਾਲੇ ਜਾਂ ਗੋਲੀਆਂ ਚਲਾਉਣ। ਆ ਤਾਂ ਰਲੇ ਹੈ, ਕਿਉਂਕਿ ਤੁਹਾਡੀ ਆਪਣੀ ਫੌਜ ਕਮਜ਼ੋਰ ਕਰ ਲਈ ਤੁਸੀਂ। ਹੁਣ ਤੁਹਾਡੇ ਤਖਤ ਸਾਹਿਬ ਦੇ ਕਾਬਜ ਹੋ ਗਏ ਆ, ਤਖਤ ਪਟਨਾ ਸਾਹਿਬ ਦੇ ਕਾਬਜ ਹੋ ਗਏ ਆ ਆਰਐਸਐਸ, ਤਖਤ ਹਜ਼ੂਰ ਸਾਹਿਬ ਦੇ ਕਾਬਜ ਹੋ ਗਏ ਆਰਐਸਐਸ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਬਜ ਹੋ ਗਏ ਆਰਐਸਐਸ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਇਹਨਾਂ ਨੇ, ਹਰਿਆਣਾ ਅਲੱਗ ਬਣਾਤੀ, ਉੱਥੇ ਫਿਰ ਤੋਂ ਦਾਦੂਵਾਲ ਵਰਗੇ ਇਹਨਾਂ ਦੇ ਆਰਐਸਐਸ ਦੇ ਸਾਰੇ ਬੰਦੇ ਆ ਗਏ। ਫਿਰ ਕਦੋਂ ਜਾਗੋਗੇ ਜਦੋਂ ਤੁਹਾਡੇ ਤੋਂ ਚੜ੍ਹ ਗਏ? ਉਹਨਾਂ ਜਦੋਂ ਫੌਜ ਨਾਲ ਥੋੜੀ ਕਮਜ਼ੋਰ ਹੋਈ ਤੇ ਚੜ੍ਹ ਜਾਣਾ ਉਹਨਾਂ ਨੇ, ਤੇ ਫਿਰ ਕਰਾਂਗੇ ਕੀ? ਫਿਰ ਬਾਅਦ 'ਚ ਪਛਤਾਵਾਂਗੇ। ਦੇਖੋ ਲੀਡਰ, ਮੈਂ ਫਿਰ ਤੋਂ ਕਹਿਣਾ, ਲੀਡਰ ਇੱਕ ਰਾਤ 'ਚ ਪੈਦਾ ਨਹੀਂ ਹੋ ਸਕਦਾ। ਲੀਡਰ ਦਾ ਪਿਛੋਕੜ ਦੇਖਣਾ ਪੈਣਾ ਤੁਹਾਨੂੰ, ਆਹ ਲੀਡ ਕਰੂਗਾ। ਹੁਣ ਮੈਂ ਕਹਿਣ ਲੱਗਿਆ, ਇੱਕ ਮੇਰਾ ਵੀਰ ਹੈ ਐਨਐਸਏ 'ਚ ਇੱਕ ਸਾਲ ਦਾ ਅੰਦਰ, ਉਹ ਕਹਿੰਦਾ ਮੈਨੂੰ ਕੱਢੋ ਬਾਹਰ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਐਨਐਸਏ 'ਚ ਕਿੰਨੇ ਸਾਲ ਰਹੇ ਆ? ਸੋਲਾਂ ਸਾਲ। ਕਿਤੇ ਉਹਨਾਂ ਨੇ ਕਿਹਾ ਕਿ ਮੈਨੂੰ ਕੱਢੋ? ਮੇਰੀ ਭੈਣ ਦਾ ਵਿਆਹ ਸੀ, ਮੇਰੀ ਭੈਣ ਦਾ ਵਿਆਹ ਸੀ ਤੇ ਅਫਸਰ ਕਹਿੰਦੇ, ਇੱਕ ਸਰਕਾਰ ਕਹਿੰਦੀ ਚਿੱਠੀ ਲਿਖ ਦਿਓ ਕਿ ਪਰੋਲ ਚਾਹੀਦਾ। ਬਾਦਲ ਸਾਹਿਬ ਕਹਿੰਦਾ ਮੈਂ ਨਹੀਂ ਜਾਣਾ ਆਪਣੀ ਬੇਟੀ ਦੇ ਵਿਆਹ ਤੇ। ਮੈਂ ਨਾ ਅਕਾਲੀਆਂ ਨੇ ਕਿਤੇ ਪਰੋਲ ਮੰਗੀ ਹੈ ਨਾ ਬੇਲ ਮੰਗੀ ਹੈ, ਜਿੰਨਾ ਜੀ ਕਰਦਾ ਭਾਵੇਂ ਵੀਹ ਸਾਲ ਰੱਖ ਲਓ, ਅਸੀਂ ਨਹੀਂ ਝੁਕਦੇ ਤੁਹਾਡੇ ਸਾਹਮਣੇ। ਆਹ ਹੁੰਦੀ ਹੈ ਲੀਡਰਸ਼ਿਪ। ਇੱਕ ਰਾਤ 'ਚ ਲੀਡਰ ਬਣਨ ਵਾਲੇ ਉਹ ਹੁੰਦੇ ਆ ਜਿਹੜੇ ਕਮਜ਼ੋਰ ਦਿਲ। ਜਦੋਂ ਕੋਈ ਅਕਾਲੀ ਦਲ ਨੂੰ ਫੜਨ ਆਉਂਦਾ ਸੀ, ਕੋਈ ਭੱਜਦਾ ਸੀ? ਘਰੋਂ ਨਿਕਲ ਕੇ ਜਾਂਦੇ ਸੀ। ਵਰਕ ਤੁਹਾਡੇ ਆਪਣੇ ਬਜ਼ੁਰਗਾਂ ਨੂੰ ਪੁੱਛ ਲਓ, ਜੇਲ੍ਹਾਂ ਕੱਟੀਆਂ ਕਿਹਨਾਂ ਕਿਹਨਾਂ ਨੇ, ਹੱਥ ਖੜੇ ਕਰਿਓ। ਜਥੇਦਾਰ ਜੀ, ਤੁਹਾਨੂੰ ਪਤਾ ਸੀ ਤੂੰ ਜੇਲ੍ਹ ਜਾਣਾ ਹੈ, ਤੁਸੀਂ ਭੱਜੇ ਤਾਂ ਨਹੀਂ ਸੀ? ਹਾਂ ਹਮ ਜਥੇਦਾਰ ਜੀ, ਮੈਂ ਜਾਣਦਾ ਬਹੁਤ ਚੰਗੀ ਤਰ੍ਹਾਂ। ਇੱਥੇ ਪੁਲਿਸ ਆ ਗਈ, ਪਤਾ ਨਹੀਂ ਗੱਡੀਆਂ 'ਚ ਝੱਜ ਕੇ ਕਰ। ਯਾਰ ਅਕਾਲੀ ਉਹ ਹੈ, ਐ ਅਕਾਲੀ ਨਹੀਂ ਬਣਦਾ। ਅਕਾਲੀ ਐ ਜੀ ਜਿਹੜੇ ਦੇਖੋ ਆਪ ਇਹਨਾਂ ਨੂੰ। ਜਥੇਦਾਰ ਜੀ, ਤੁਹਾਨੂੰ ਪਤਾ ਸੀ ਕਿੰਨੀ ਦੇਰ ਜਾਓਗੇ? ਘਰੋਂ ਚਲੇ ਗਏ, ਪਤਾ ਨਹੀਂ ਤਿੰਨ ਸਾਲ ਹੋਣਗੇ, ਚਾਰ ਸਾਲ ਹੋਣਗੇ, ਪੰਜ ਸਾਲ। ਹਾਂ, ਆ ਦੇਖੋ ਯਾਰ, ਲੀਡਰਸ਼ਿਪ ਆਪਾਂ ਪਛਾਣੀਏ, ਕਿਹੜੀ ਕੌਮ ਦੀ ਅਗਵਾਈ ਕੀ ਨਹੀਂ ਕਰਨੀ ਚਾਹੀਦੀ ਹੈ। ਫਿਰ ਤੋਂ ਜੇ ਆਪਾਂ ਇੱਕ ਆਉਂਦੇ ਲੀਡਰ ਬਣਨਾ ਚਾਹੁੰਦੇ, ਕੋਈ ਕੋਈ ਨਾਰਾ ਦੇ ਕੇ, ਕੋਈ ਕੋਈ ਨਾਰਾ ਦੇ ਕੇ, ਫਿਰ ਮਰਾਂਗੇ ਆਪਾਂ ਹੀ। ਆਪਾਂ ਹਿਸਟਰੀ ਦੇਖੋ, ਬੰਦੇ ਦਾ ਪਿਛੋਕੜ ਦੇਖੋ। ਆਪਾਂ ਰਿਸ਼ਤਾ ਕਰਨ ਜਾਂਦੇ ਆ, ਉਦੋਂ ਦਾ ਪਿਛੋਕੜ ਦੇਖਦੇ ਆ ਪਰਿਵਾਰ ਦਾ। ਇੱਥੇ ਤੁਸੀਂ ਸਰਕਾਰ ਦੇ ਦੀ ਬਗੈਰ ਪਿਛੋਕੜ। ਹੁਣ ਕੌਮ ਦੀ ਅਗਵਾਈ ਕਰਨ ਵਾਲੀ ਪਾਰਟੀ ਨੂੰ ਤਾਂ ਆਪਾਂ ਭੁੱਲ ਗਏ ਤੇ ਕੌਮ ਦੀ ਪਾਰਟੀ ਨੂੰ ਮਾਰਨ ਵਾਲੇ ਦੇ ਮਗਰ ਲੱਗ ਗਏ। ਇਹ ਤੋਂ ਵੱਡੀ ਆਪਾਂ ਨੁਕਸਾਨ ਕੀ ਕਰ ਦਾਂਗੇ?
ਇਸ ਕਰਕੇ ਮੈਂ ਵਾਪਸ ਕਹਿਣਾ ਚਾਹਣਾ, ਬੀਬੀਆਂ ਬੈਠੀਆਂ, ਬੀਬੀ ਮਾਤਾ ਜੀ, ਜੇ ਤੁਹਾਨੂੰ ਫਿਰ ਤੋਂ ਆਟਾ ਦਾਲ ਸਕੀਮ ਚਾਲੂ ਕਰਾਉਣੀ ਹੈ, ਆਪਣੇ ਕੋਲੇ ਕੋਈ ਚਾਲਾ ਨਹੀਂ, ਤੱਕੜੀ ਦਾ ਬਟਨ ਦੱਬ ਦਿਓ। ਜਿਸ ਦਿਨ ਆਪਣੀ ਸਰਕਾਰ ਬਣ ਗਈ, ਉਸੇ ਹੀ ਦਿਨ ਵਾਪਸ ਆਟਾ ਦਾਲ ਦੀ ਸਕੀਮ ਚਾਲੂ ਹੋ ਗਈ, ਉਸੇ ਦਿਨ ਸ਼ਗਨ ਮਿਲਣ ਲੱਗਣਗੇ, ਉਸੇ ਦਿਨ ਪੈਨਸ਼ਨ, ਉਸੇ ਦਿਨ ਤੁਹਾਨੂੰ ਦੋ ਸੌ ਤਿੰਨ ਸੌ ਯੂਨਿਟ ਬਿਜਲੀ ਦੇ, ਉਸੇ ਦਿਨ ਐਸਸੀ ਸਕਾਲਰਸ਼ਿਪ, ਉਸੇ ਦਿਨ ਭਗਤ ਪੂਰਨ ਸਿੰਘ ਸਕੀਮ ਜਿਹੜੀ ਮੈਡੀਕਲ ਇੰਸ਼ੋਰੈਂਸ ਪੰਜ ਪੰਜ ਲੱਖ ਦੇ ਮਰਜ਼ੀ ਇਲਾਜ ਕਰਾਓ, ਉਹ ਸਕੀਮ ਚਾਲੂ ਹੋਊਗੀ। ਉਸੇ ਦਿਨ ਜਿਮ ਜਿਮ ਖੇਡਾਂ ਦਾ ਸਮਾਨ ਮੁੰਡਿਆਂ ਨੂੰ ਮਿਲਣ ਲੱਗ ਜੂਗਾ, ਉਸੇ ਦਿਨ ਵਰਲਡ ਕੱਪ ਕਬੱਡੀ ਸ਼ੁਰੂ ਹੋ ਜਾਊਗਾ, ਉਸੇ ਦਿਨ ਪਸ਼ੂ ਮੇਲੇ ਸ਼ੁਰੂ ਹੋ ਜਾਣਗੇ, ਉਸੇ ਦਿਨ ਘੋੜਿਆਂ ਦੇ ਮੇਲੇ ਸ਼ੁਰੂ ਹੋ ਜਾਣਗੇ ਤੇ ਉਸੇ ਦਿਨ ਅਫਸਰ ਆਪਣੇ ਦਫ਼ਤਰਾਂ ਨਿਕਲ ਗਏ ਤੁਹਾਡੇ ਕੋਲੇ ਆਉਣਗੇ, ਦੱਸੋ ਕਿੱਥੇ ਕੱਸੀ ਬਣਾਉਣੀ ਹੈ, ਕਿੱਥੇ ਨਹਿਰ ਬਣਾਉਣੀ ਹੈ, ਕਿੰਨੇ ਟਿਊਬਵੈੱਲ ਕਨੈਕਸ਼ਨ ਕਰਦੇ। ਜਿੰਨਾਂ ਨੂੰ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਮੈਂ ਤੁਹਾਨੂੰ ਕਰ ਦੱਸਦਾ, ਪਹਿਲੇ ਹੀ ਦਿਨ ਮੇਰਾ ਆਰਡਰ ਹੋਊਗਾ ਕਿ ਜਿੰਨੇ ਟਿਊਬਵੈੱਲਾਂ ਨੂੰ ਨਹੀਂ ਹੈ ਸਾਰਿਆਂ ਨੂੰ ਦੇ ਦਿਓ। ਪੰਦਰਾਂ ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਆ, ਸਾਢੇ ਤੇਰਾਂ ਲੱਖ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ। ਤੁਸੀਂ ਦੇਖ ਲਓ, ਇਹ ਤੋਂ ਵੱਧ ਕੀ ਹੋ ਸਕਦਾ ਆਪਣੀ ਸਰਕਾਰਾਂ ਦੇ। ਆਹ ਦੇਖ ਲਓ, ਕੈਪਟਨ ਦੇ ਪੰਜ ਸਾਲ ਟੱਪ ਕੇ ਕਿਸੇ ਨੂੰ ਇੱਕ ਨੂੰ ਦਿੱਤਾ ਇਹਨਾਂ ਨੇ? ਦੇਣਾ ਹੀ ਨਹੀਂ ਇਹਨਾਂ ਨੇ, ਇਹਨੂੰ ਫਿਕਰ ਹੀ ਨਹੀਂ, ਪਰਵਾਹ ਹੀ ਨਹੀਂ ਹੈ। ਇਸ ਕਰਕੇ ਆਪਣੇ ਆਪਣੇ ਹੈ। ਬੀਬਾ ਹਰਸਿਮਰਤ ਕੌਰ ਬਾਦਲ ਦੱਸੋ ਐਮਪੀ ਹੈ, ਸਹੀ ਮਾਇਨੇ ਤੇ ਪੰਜਾਬ ਦੀ ਆਵਾਜ਼ ਚੱਕੀ ਹੈ ਕਿ ਨਹੀਂ ਚੱਕੀ? ਕਿਸਾਨੀ ਦੀ ਆਵਾਜ਼ ਐ ਅਮਿਤ ਸ਼ਾਹ ਤੇ ਮੋਦੀ ਨੂੰ ਐ ਵੱਟੋ ਵੱਟ ਕੀਤਾ ਸੀ। ਆ ਜਿਹੜਾ ਬੰਦੀ ਸਿੱਖਾਂ ਦੀ ਗੱਲ, ਕਿਸਾਨੀ ਦੀ ਗੱਲ, ਪੰਜਾਬ ਦੀ ਗੱਲ ਚੱਕਣ ਵਾਲਾ ਅਕਾਲੀ ਦਲ ਹੈ, ਬੀਬਾ ਹਰਸਿਮਰਤ ਕੌਰ ਬਾਦਲ ਨੇ ਕੀਤਾ। ਇਹਨਾਂ ਦੇ ਜਿਹੜੇ ਬਿੱਟੂ ਵਰਗੇ ਦੂਜੇ ਸੀ, ਉਹ ਚੁੱਪ ਕਰਕੇ ਬਹਿੰਦੇ ਸੀ, ਪਰ ਅਸੀਂ ਨਹੀਂ ਬੈਠੇ। ਭਾਵੇਂ ਇੱਕ ਸੀ, ਭਾਵੇਂ ਦੋ ਸੀ, ਇਹਨਾਂ ਦੇ ਦਸ ਦਸ ਬਰਾਬਰ ਸੀ, ਕਿਉਂਕਿ ਸਾਡੇ ਵਾਸਤੇ ਤੁਸੀਂ ਪੰਜਾਬ ਖਾਲਸਾ ਪੰਥ ਸਾਡੇ ਵਾਸਤੇ ਸਾਰਾ ਕੁਝ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਵਾਸਤੇ ਆਪਣੇ ਦਿੱਲੀ ਦੇ ਲੀਡਰ ਸਾਰਾ ਕੁਝ ਹੈ। ਪੰਜਾਬ ਤੇ ਪੰਥ ਆਪਣੇ ਪੰਜਾਬ ਤੇ ਪੰਜਾਬ ਦੀ ਕਿਸਾਨੀ ਇਹਨਾਂ ਵਾਸਤੇ ਕੁਝ ਨਹੀਂ ਹੈ। ਆ ਦੇਖੋ ਏਮਜ਼ ਵਰਗੇ ਹਸਪਤਾਲ, ਏਮਜ਼ ਵਰਗੇ ਜਿੱਥੇ ਇਲਾਜ ਹੋ ਰਹੇ ਆਪਣੇ ਇਲਾਕੇ ਚ ਆ ਗਏ, ਰਿਫਾਈਨਰੀਆਂ ਆ ਗਈਆਂ, ਥਰਮਲ ਪਲਾਂਟ। ਹਲੇ ਤਾਂ ਜੇ ਤੁਸੀਂ ਬ੍ਰੇਕਾਂ ਨਾ ਲਾਉਂਦੇ, ਇੱਥੇ ਟੈਕਸਟਾਈਲ ਮਿੱਲਾਂ, ਦੂਜੀਆਂ ਫੈਕਟਰੀਆਂ ਆਉਣੀਆਂ ਸੀ, ਇੱਥੇ ਹੀ ਨੌਜਵਾਨਾਂ ਨੌਕਰੀਆਂ ਮਿਲ ਜਾਣੀਆਂ ਸੀ, ਪਰ ਬ੍ਰੇਕਾਂ ਆਪਾਂ ਹੀ ਲਾਤੀਆਂ। ਗੱਡੀ ਵਧੀਆ ਲੀਹ ਤੇ ਚੜ੍ਹ ਕੇ ਬਸ ਚੱਲਣ ਲੱਗੀ ਸੀ, ਇਹ ਕਹਿੰਦਾ ਝਾੜੂ ਵਾਲਿਆਂ ਨੇ ਗੰਦ ਪਾਇਆ। ਹੁਣ ਮੈਂ ਕੀ ਕਰਾਂ? ਬੀਬੀ ਜੀ, ਸਾਰੇ ਮਾਤਾ ਜੀ ਬੈਠੇ ਐ, ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਝਾੜੂ ਤੁਹਾਡੇ ਘਰੇ ਆ, ਜਾ ਕੇ ਅੱਗ ਲਾ ਦਿਓ ਅੱਜ, ਜਿੰਨੇ ਹੈਗੇ। ਅੱਗੇ ਤੋਂ ਪੋਚਾ ਕਰਿਆ ਕਰਾਂਗੇ, ਝਾੜੂ ਨਹੀਂ ਰੱਖਣਾ ਆਪਾਂ। ਆ ਮਰਵਾਇਆ ਹੀ ਆਪਾਂ ਨੂੰ ਝੂਠ ਹੈ, ਝੂਠ ਦੀ ਪੰਡ ਹੈ। ਸੋ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਬੈਠੇ ਹੋ ਬਹੁਤ ਦੇਰ ਦੇ। ਤੇ ਤੇਰਾਂ ਤਰੀਕ ਨੂੰ ਬੀਬਾ ਜੀ ਨੇ ਆਪਣੇ ਕਾਗਜ਼ ਦਾਖਲ ਕਰਨੇ ਆ, ਤਖਤ ਸਾਹਿਬ ਉਹਨਾਂ ਨੇ ਆ ਕੇ ਮੱਥਾ ਟੇਕਣਾ ਹੈ। ਆਪਣੇ ਵਰਕਰਾਂ ਨੂੰ ਬੇਨਤੀ ਹੈ ਉਸ ਦਿਨ ਸਾਢੇ ਦਸ ਵਜੇ ਪਹੁੰਚਣ ਤੇ ਆਪਾਂ ਅਰਦਾਸ ਕਰਕੇ ਗੁਰੂ ਦਾ ਓਟ ਆਸਰਾ ਲੈ ਕੇ ਆਪਾਂ ਦਾਖਲ ਕਰਾਂਗੇ। ਤੇ ਜੰਗ ਜੈਜਾ ਮਾਹੌਲ ਹੈ, ਤੁਹਾਡੀ ਖਾਲਸਾ ਭਵਨ ਦੀ ਫੌਜ ਕੱਲੀ ਲੜ ਰਹੀ ਹੈ, ਦੂਜੇ ਪਾਸੇ ਉਹ ਦਿੱਲੀ ਦੀਆਂ ਤਾਕਤਾਂ। ਦੇਖ ਦੇਖ ਲਓ, ਬਾਨਵੇਂ ਤੁਸੀਂ ਪੰਜਾਬ ਦੇ ਝਾੜੂ ਵਾਲਿਆਂ ਨੂੰ ਜਿਤਾ ਤੇ, ਸਾਡੀ ਇਸ ਤੇ ਇਕੱਲੇ ਤੇਰਾਂ ਹੀ ਮੰਗ ਰਹੇ ਆ। ਤੇਰਾਂ ਦੀਆਂ ਤੇਰਾਂ ਜਿਤਾ ਦਿਓ, ਹਨੇਰੀ ਲਿਆ ਦਾਂਗੇ, ਤੁਹਾਡੀ ਸਰਕਾਰ ਬਣਾ ਕੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪ੍ਰਬੰਧ ਵੀ ਛੋਟੇ ਰਹਿ ਗਏ। ਚਾਹੂੰਗਾ ਮੈਂ ਜੋ ਸਾਡੇ ਸਰਕਲ ਦੇ ਪਿੰਡਾਂ ਦੇ ਜਥੇਦਾਰ ਆਏ ਨੇ, ਸਾਰੇ ਮੈਂਬਰ ਸਾਹਿਬਾਨ ਆਏ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇਕਰ ਕੋਈ ਚਾਹ ਪਾਣੀ ਦੇ ਵਿੱਚ ਕਮੀ ਰਹੀ ਹੋਵੇ ਤਾਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦੇ ਆ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੇ ਇੱਕ ਬੇਨਤੀ ਪ੍ਰਧਾਨ ਜੀ ਨੇ ਵੀ ਤੁਹਾਨੂੰ ਕੀਤੀ ਆ ਕਿ ਆਪਾਂ ਤੇਰਾਂ ਤਰੀਕ ਦਿਨ ਸੋਮਵਾਰ ਨੂੰ ਬੀਬਾ ਹਰਸਿਮਰਤ ਕੌਰ ਬਾਦਲ ਦੇ ਕਾਗਜ਼ ਦਾਖਲ ਕਰਨੇ ਨਾ, ਸਾਰੇ ਜਿਹੜੇ ਇੱਥੇ ਸਰਕਲ ਦੇ ਵੱਖ-ਵੱਖ ਪਿੰਡਾਂ ਦੇ ਤੇ ਸਾਡੇ ਪਿੰਡ ਜਗਾਰਾਮ।